ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique channel ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅੱਜ ਵਾਲੇ ਸੂਟ ਬਹੁਤ ਘੈਂਟ ਰਹਿਣ ਵਾਲੇ ਆ, ਸਾਰੀ ਵੀਡੀਓ ਜ਼ਰੂਰ ਦੇਖਿਓ। ਫਸਟ ਆਪਣੇ ਆਲ ਓਵਰ ਜਿਹੜਾ ਕੈਮਰਿਕ ਕਾਟਨ ਦਾ ਸੂਟ ਹੋਏਗਾ ਜੀ, ਜਿਹਦਾ ਪ੍ਰਾਈਸ ਹੋਏਗਾ ਜਸਟ 499 ਰੁਪਏ। ਸ਼ਿਪਿੰਗ ਇਹਦੀ ਫ੍ਰੀ ਰਹੇਗੀ, ਆਲ ਓਵਰ ਪੰਜਾਬ ਜਿਹੜੀ ਸ਼ਿਪਿੰਗ ਫ੍ਰੀ ਰਹੇਗੀ। ਠੀਕ ਹੈ ਜੀ। ਦੂਸਰਾ ਕੈਮਰਿਕ ਕਾਟਨ ਦਾ ਫੈਬਰਿਕ ਰਹੇਗਾ, ਫੈਬਰਿਕ ਬਹੁਤ ਵਧੀਆ ਹੋਏਗਾ ਜੀ। ਚੈੱਕ ਕਰੋ, ਕਾਫੀ ਕਲਰ ਕਲੈਕਸ਼ਨ ਇਹਦੇ ਵਿੱਚ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਆਪਣੇ ਅਕੋਰਡਿੰਗ। ਨੈਕਸਟ ਆਹ ਵਾਲੇ ਸੂਟ ਜਿਹੜੇ ਬਾਟਮ ਨਾਲ ਕੰਟਰਾਸਟ ਆਉਣਗੇ, ਇਹ ਵੀ ਕਾਟਨ ਦੇ ਹੋਣਗੇ ਜੀ। ਠੀਕ ਹੈ ਜੀ, ਇਹਨਾਂ ਦਾ ਪ੍ਰਾਈਸ ਡਿਫਰੈਂਟ ਹੋਏਗਾ, ਤੁਸੀਂ ਪੁੱਛ ਸਕਦੇ ਹੋ ਮੈਸੇਜ ਕਰਕੇ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਸੂਟ ਪਸੰਦ ਆਉਂਦਾ, ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੋਵੇਗਾ, ਉਹਦੇ ਤੇ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਇਹ ਪੁੱਛ ਸਕਦੇ ਹੋ। ਜਿਹੜਾ ਫੈਬਰਿਕ ਦੀ ਕੁਆਲਿਟੀ ਉਹ ਬਹੁਤ ਵਧੀਆ ਹੋਏਗੀ, ਬਹੁਤ ਸੌਫਟ ਜਿਹਾ ਫੈਬਰਿਕ ਰਹੇਗਾ, ਕੁਆਲਿਟੀ ਬਹੁਤ ਵਧੀਆ ਰਹੇਗੀ ਫੈਬਰਿਕ ਦੀ। ਨੈਕਸਟ ਆਹ ਵਾਲੇ ਸੂਟ ਜਿਹੜਾ ਬਾਟਮ ਜਿਹੜੀ ਚਿਕਨ ਦੀ। ਨੈਕਸਟ ਆਹ ਵਾਲੇ ਆਲ ਓਵਰ ਸੂਟ ਆ ਗਏ, ਨਾਲ ਪਿਓਰ ਦਾ ਦੁਪੱਟਾ ਆ ਗਿਆ ਜੀ। ਬਹੁਤ ਸੋਹਣੇ, ਇਹਨਾਂ ਵਿੱਚ ਕਾਫੀ ਰੰਗ ਹੈਗੇ ਆ, ਚੈੱਕ ਕਰੀ ਚਲੋ ਆਪਣੇ ਅਕੋਰਡਿੰਗ, ਦੇਖੀ ਚਲੋ, 8 ਤੋਂ 10 ਰੰਗ ਇਹਨਾਂ ਵਿੱਚ ਅਵੇਲੇਬਲ ਹੈ ਜੀ। ਨੈਕਸਟ ਆਹ ਤਿੰਨ ਸੂਟ ਆਪਣੇ ਕੋਲ ਅਵੇਲੇਬਲ ਹੈ ਜੀ, ਬਹੁਤ ਸੋਹਣੇ boutique style ਸੂਟ ਹੋਣਗੇ ਜੀ। ਚੈੱਕ ਕਰੀ ਚੱਲੋ, ਸਿਲੈਕਟ ਕਰੀ ਚੱਲੋ, ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਰੰਗ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ ਆ, ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਜਿਹੜਾ ਤੁਸੀਂ ਬੁੱਕ ਕਰਵਾਈ ਚੱਲੋ। ਬਹੁਤ ਸੋਹਣੇ ਸੋਹਣੇ ਕਲਰ ਆ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਤੁਸੀਂ ਚੈੱਕ ਕਰ ਸਕਦੇ ਆ। ਪ੍ਰਿੰਟ ਬਹੁਤ ਹੀ ਯੂਨੀਕ ਜਿਹੇ ਹੋਣਗੇ ਜੀ। ਜੇ ਤੁਸੀਂ ਵੇਅਰ ਕਰੋਗੇ ਸੂਟ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ ਤੇ ਬਹੁਤ ਵਧੀਆ ਲੱਗਣਗੇ। ਠੀਕ ਹੈ ਜੀ, ਆਪਾਂ ਡੇਲੀ ਵੀਡੀਓ ਪੋਸਟ ਕਰਦੇ ਹਾਂ ਜਿਹਦੇ ਵਿੱਚ ਡੇਲੀ ਕਾਟਨ ਦੀ ਕਲੈਕਸ਼ਨ ਦਿਖਾਈ ਦੀ ਆ। ਹੁਣ ਸਮਰਸ ਆ ਰਹੀ ਆ ਤਾਂ ਕਾਟਨ ਦੀ ਕਲੈਕਸ਼ਨ ਹੀ ਭੈਣਾਂ ਨੂੰ ਚਾਹੀਦੀ ਹੁੰਦੀ ਆ। ਠੀਕ ਹੈ ਜੀ, ਨੈਕਸਟ ਆਹ ਬਾਟਮ ਤੇ ਵਰਕ ਵਾਲੇ ਆ ਗਏ, ਬਹੁਤ ਘੱਟ ਪ੍ਰਾਈਸ 'ਚ ਹੋਣਗੇ ਇਹ। ਤੁਸੀਂ ਪੁੱਛ ਸਕਦੇ ਹੋ ਮੈਸੇਜ ਕਰਕੇ ਪ੍ਰਾਈਸ, ਜਿਹੜਾ ਸੂਟ ਪਸੰਦ ਆਉਂਦਾ ਤੁਸੀਂ ਉਹਦੀ ਇਨਫੋਰਮੇਸ਼ਨ ਲੈ ਸਕਦੇ ਹੋ ਸੂਟ ਦੀ। ਆਪਣੇ ਕੋਲ ਬਹੁਤ ਹੀ ਸੋਹਣੇ ਸੋਹਣੇ ਯੂਨੀਕ ਜਿਹੇ ਰੰਗ ਹੁੰਦੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਭੈਣਾਂ ਨੇ ਸਬਸਕ੍ਰਾਈਬ ਚੈਨਲ ਨੂੰ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਡੇਲੀ YouTube ਦੀ ਜਿਹੜੀ ਆ ਆਪਣੀ ਵੀਡੀਓ ਤੁਹਾਨੂੰ ਮਿਲ ਸਕੇ, ਨੋਟੀਫਿਕੇਸ਼ਨ ਤੁਹਾਡੇ ਕੋਲ ਆ ਸਕੇ ਤੇ ਤੁਸੀਂ ਜਿਹੜੀ ਵੀਡੀਓ ਆਪਣੀ ਵਾਚ ਕਰ ਸਕੋ। ਨੈਕਸਟ ਆ ਪ੍ਰਿੰਟ ਸੂਟ ਹੋਣਗੇ ਜੀ, ਜਿਹਦਾ ਪ੍ਰਿੰਟ ਸ਼ਰਟ ਹੋਏਗੀ, ਨਾਲ ਬਾਟਮ ਪਲੇਨ ਰਹੇਗੀ ਤੇ ਨਾਲ ਕੰਟਰਾਸਟ ਜਿਹੜਾ ਦੁਪੱਟਾ ਹੋਏਗਾ ਉਹ ਮਸਲੀਨ ਦਾ ਹੋਏਗਾ, ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਇਹਦੇ ਵਿੱਚ ਵੀ ਕਾਫੀ 10 ਤੋਂ 15 ਰੰਗ ਆਪਣੇ ਕੋਲ ਅਵੇਲੇਬਲ ਆ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਰੰਗ ਆ ਗਏ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਗਏ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਸ਼ੇਅਰ ਨਾਲ ਆਪਾਂ ਨੂੰ ਜਿਹੜਾ ਆ ਮੋਟੀਵੇਸ਼ਨ ਮਿਲਦੀ ਹੈ। ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ। ਤੁਸੀਂ ਜਦੋਂ ਕਮੈਂਟ ਕਰਦੇ ਆ ਤਾਂ ਆਪਾਂ ਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਤੇ ਪਤਾ ਲੱਗਦਾ ਕਿ ਹਾਂ ਤੁਸੀਂ ਕਿੰਨਾ ਕੁ ਆਪਣੇ ਜਿਹੜੇ ਆ ਫੈਬਰਿਕ ਨੂੰ ਲਾਈਕ ਕਰਦੇ ਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਸੂਟ ਸਟਿਚ ਵੀ ਕਰਾ ਸਕਦੇ ਹੋ ਬਕਾਇਦਾ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਿੰਟ ਸ਼ਰਟ ਹੋਏਗੀ, ਨਾਲ ਬਾਟਮ ਪਲੇਨ ਹੋਏਗੀ, ਬਾਟਮ ਤੇ ਜਿਹੜੀ ਹੈ ਕਢਾਈ ਹੋਏਗੀ। ਚੈੱਕ ਕਰੋ, ਕਾਫੀ ਇਹਦੇ ਵਿੱਚ ਵੀ ਕਲਰ ਕਲੈਕਸ਼ਨ ਹੈਗੀ ਹੈ ਜੀ।
ਨਾਲ ਬਾਟਮ ਕੰਟਰਾਸਟ ਰਹੇਗੀ, ਬਾਟਮ ਤੇ ਵਰਕ ਹੋਏਗਾ, ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਠੀਕ ਹੈ ਜੀ, ਬਾਟਮ ਵਰਕ ਵਾਲੇ ਵੀ ਲੈ ਕੇ ਆਏ ਆ ਆਪਾਂ, ਪ੍ਰਿੰਟ 'ਚ ਵੀ ਲੈ ਕੇ ਆਏ ਆ, ਆਲ ਓਵਰ 'ਚ ਵੀ ਲੈ ਕੇ ਆਏ ਆ ਤੇ ਕੰਟਰਾਸਟ ਜਿਹੜੀ ਬਾਟਮ ਨਾਲ ਵੀ ਲੈ ਕੇ ਆਏ। ਸਾਰੇ ਤਰ੍ਹਾਂ ਦੇ ਸੂਟ ਆਪਾਂ ਇਸ ਵੀਡੀਓ 'ਚ ਦਿਖਾਏ ਆ। ਵੀਡੀਓ ਨੂੰ ਸਾਰੀ ਨੂੰ ਜ਼ਰੂਰ ਦੇਖਿਓ, ਠੀਕ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you so much ਜੀ।